ਬਾਬਾ ਸਾਹਿਬ ਅੰਬੇਦਕਰ ਦੀ ਪਵਿੱਤਰ ਮੂਰਤੀ ਦੇ ਉੱਪਰ, ਜਿਨ੍ਹਾਂ ਨੇ ਹਿੰਦੁਸਤਾਨ ਦਾ ਸੰਵਿਧਾਨ ਬਣਾਇਆ ਹੋਵੇ, ਆਜ਼ਾਦੀ ਤੋਂ ਬਾਅਦ ਉਹਨਾਂ ਦੀ ਮੂਰਤੀ ਨੂੰ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕਰਨਾ, ਉਸ ਤੋਂ ਬਾਅਦ ਜਲੰਧਰ ਦੇ ਵਿੱਚ ਫਿਲੌਰ ਦੇ ਕੋਲ ਖਾਲਿਸਤਾਨ ਦੇ ਨਾਅਰੇ ਲਿਖੇ ਜਾਣੇ, ਔਰ ਪੰਨੂ ਵੱਲੋਂ ਇਹ ਕਹਿਣਾ, ਉਹ ਜੋਕਰ ਪੰਨੂ, ਜੋਕਰ ਪੰਨੂ ਵੱਲੋਂ ਇਹ ਕਹਿਣਾ ਕਿ ਪੰਜਾਬ 'ਚ ਨਹੀਂ, ਮੈਂ ਹਿੰਦੁਸਤਾਨ 'ਚ ਉਹਨਾਂ ਦੀਆਂ ਮੂਰਤੀਆਂ ਦਾ ਸਫਾਇਆ ਕਰ ਦਿਆਂਗਾ। ਉਸ ਤੋਂ ਪਹਿਲਾਂ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ, ਉਹਨਾਂ ਦੇ ਲੋਕਾਂ ਨੂੰ ਮਾੜੇ ਸ਼ਬਦਾਂ ਦਾ ਇਸਤੇਮਾਲ ਕਰਨਾ, ਹਿੰਦੂ ਧਰਮ ਦੇ ਮੰਦਰ ਤੇ ਅੰਮ੍ਰਿਤਸਰ ਹਮਲਾ ਕਰਨਾ ਬੰਬ ਦੇ ਨਾਲ ਆ ਕੁਝ ਦਿਨ ਪਹਿਲੇ, ਅਕਸ਼ਰਧਾਮ ਤੇ ਅਮਰੀਕਾ ਦੇ ਉੱਤੇ ਅਕਸ਼ਰਧਾਮ ਤੇ ਹਮਲਾ ਕਰਨਾ, ਔਰ ਕੈਨੇਡਾ ਦੇ ਅੰਦਰ ਹਨੂਮਾਨ ਮੰਦਰ ਤੇ ਹਮਲਾ ਕਰਨਾ, ਔਰ ਮਹਾਕੁੰਭ ਜਿੱਥੇ ਸੱਠ ਹਜ਼ਾਰ ਕਰੋੜ ਸ਼ਰਧਾਲੂਆਂ ਨੇ ਸਿਰ ਝੁਕਾਇਆ, ਉਹ ਸ਼ਰਧਾਲੂ ਜਿਹੜੇ ਹਰਮੰਦਰ ਸਾਹਿਬ ਵੀ ਆ ਕੇ ਸਿਰ ਝੁਕਾਉਂਦੇ ਨੇ, ਪਗੜੀ ਦੇ ਅੱਗੇ ਸਿਰ ਝੁਕਾਉਂਦੇ ਨੇ, ਅਸੀਂ ਬੰਬਾਂ ਨਾਲ ਉਡਾ ਦਿਆਂਗੇ, ਪੰਨੂ ਵੱਲੋਂ ਖਾਲਿਸਤਾਨੀਆਂ ਵੱਲੋਂ ਧਮਕੀ ਦਿੱਤੀ ਗਈ। ਫਿਰ ਧਮਕੀ ਦਿੱਤੀ ਗਈ ਅਸੀਂ ਰਾਮ ਜਨਮ ਭੂਮੀ ਦੇ ਉੱਤੇ ਹਮਲਾ ਕਰਾਂਗੇ, ਆਤੰਕਵਾਦੀ ਫੜੇ ਗਏ ਪੰਜਾਬ ਦੇ, ਕਿ ਸਾਨੂੰ ਲਾਇਸੈਂਸ ਮਿਲਿਆ? ਚੰਦ ਲੋਕਾਂ ਨੂੰ ਖਾਲਿਸਤਾਨ ਦੇ ਨਾਅਰੇ, ਪਾਕਿਸਤਾਨ ਦੇ ਏਜੰਟ, ਪਾਕਿਸਤਾਨ ਦੇ ਟੁਕੜਿਆਂ ਦੇ ਪਾਲਣ ਵਾਲੇ, ਕਿ ਸਾਨੂੰ ਲਾਇਸੈਂਸ ਮਿਲਿਆ? ਅਸੀਂ ਕੱਟ ਦਈਏ, ਅਸੀਂ ਮਾਰ ਦਈਏ, ਅਸੀਂ ਬੰਬਾਂ ਨਾਲ ਉਡਾ ਦਈਏ, ਅਸੀਂ ਮੰਦਰਾਂ ਤੇ ਹਮਲੇ ਕਰ ਦਈਏ, ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਤੋੜ ਦਈਏ, ਅਸੀਂ ਰਮਦਾਸੀਆਂ ਦੇ ਗੁਰੂ ਵਿਦੇਸ਼ਾਂ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਈਏ, ਸਾਨੂੰ ਲਾਇਸੈਂਸ ਮਿਲ ਗਿਆ? ਅਸੀਂ ਗੰਦੀਆਂ ਗਾਲਾਂ ਕੱਢੀਏ, ਤੁਹਾਡੇ ਮੁਤਾਬਕ ਨਾ ਕੋਈ ਬੰਦਾ ਚੱਲੇ, ਤੁਹਾਡੀ ਦੇਸ਼ ਨੂੰ ਤੋੜਨ ਵਾਲੀਆਂ ਸਾਜ਼ਿਸ਼ਾਂ ਦੇ ਅਸੀਂ ਖਿਲਾਫ ਬੋਲੀਏ, ਤੁਹਾਨੂੰ ਲਾਇਸੈਂਸ ਮਿਲਿਆ? ਤੁਸੀਂ ਜਾ ਕੇ ਹਿਮਾਚਲ ਪੀਸਫੁਲ ਸਟੇਟ, ਉੱਥੇ ਜਾ ਕੇ ਬੇਗੁਨਾਹਾਂ ਦੇ ਕਾਤਲ ਭਿੰਡਰਾਂ ਵਾਲੇ ਅੱਖਾਂ ਨਾਲ ਦੇਖਿਆ, ਬੇਗੁਨਾਹਾਂ ਦਾ ਕਾਤਲ, ਗੁਰੂ ਮਹਾਰਾਜ ਦੀ ਸੋਚ 'ਚ ਉਲਟ ਚੱਲਣ ਵਾਲੇ, ਹਰਮੰਦਰ ਸਾਹਿਬ ਦਾ ਅਪਮਾਨ ਕਰਨ ਵਾਲੇ, ਹਰਮੰਦਰ ਸਾਹਿਬ 'ਚ ਬਲੂ ਸਟਾਰ ਆਪਰੇਸ਼ਨ ਦੇ ਜ਼ਿੰਮੇਦਾਰ, ਚੁਰਾਸੀ ਦੰਗਿਆਂ ਦੇ ਜ਼ਿੰਮੇਦਾਰ, ਉੱਥੇ ਖਾਲਿਸਤਾਨ ਦੇ ਨਾਅਰੇ ਲਾ ਕੇ ਤੇ ਉੱਥੇ ਭਿੰਡਰਾਂ ਵਾਲੇ ਦੀ ਤਸਵੀਰ ਲੈ ਕੇ ਉੱਥੇ ਉਹਨੂੰ ਸਟੇਟ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕਰੋ। ਤੁਸੀਂ ਹਰਿਆਣੇ ਦੇ ਵਿੱਚ ਕਿਸਾਨ ਅੰਦੋਲਨ ਦੇ ਨਾਂ ਤੇ, ਉਹ ਵੀ ਇੱਕ ਪੀਸਫੁਲ ਸਟੇਟ, ਇਕਨੋਮਿਕ ਸਟੇਟ, ਅਸੀਂ ਪਿੱਛੇ ਰਹਿ ਗਏ, ਉਹ ਛੋਟਾ ਭਰਾ ਅੱਗੇ ਨਿਕਲ ਗਿਆ, ਉੱਥੇ ਤੁਸੀਂ ਧਮਕੀਆਂ ਦਿਓ, ਸਾਨੂੰ ਲਾਇਸੈਂਸ ਮਿਲਿਆ? ਮੈਂ ਪੁੱਛਣਾ ਚਾਹੁੰਦਾ, ਅਸੀਂ ਫਗਵਾੜਾ ਦੇ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਪਬਲਿਸਿਟੀ ਦੀ ਖਾਤਰ ਸੋਸ਼ਲ ਮੀਡੀਆ ਨਿਹੰਗ ਸਿੰਘ ਦਾ ਬਾਣਾ ਪਾ ਕੇ ਚੁੱਕ ਕੇ ਗੁਰਦੁਆਰਾ ਸਾਹਿਬ ਅੰਦਰ ਲੈ ਕੇ ਤੁਸੀਂ ਨੌਜਵਾਨ ਨੂੰ ਮਾਰ ਦਿੰਦੇ ਹੋ। ਤੁਸੀਂ ਪੱਟੀ ਦੇ ਅੰਦਰ ਦੋ ਭਰਾਵਾਂ ਦੇ ਘਰਾਂ ਦੇ ਵਿੱਚ ਜਾ ਕੇ ਤੁਸੀਂ ਤਲਵਾਰਾਂ ਨਾਲ ਉਹਨਾਂ ਨੂੰ ਮਾਰ ਦਿੰਦੇ ਹੋ। ਤੁਸੀਂ ਲੁਧਿਆਣਾ ਦੇ ਅੰਦਰ ਸਕੂਟਰ ਤੇ ਜਾਂਦਾ ਇੱਕ ਵਿਅਕਤੀ, ਤੁਸੀਂ ਹਿੰਦੂ ਨੂੰ ਤੁਸੀਂ ਉੱਤੇ ਤੁਸੀਂ ਹਮਲਾ ਕਰ ਦਿੰਦੇ ਹੋ।
ਤੁਸੀਂ ਸ਼ੰਭੂ ਬਾਰਡਰ ਦੇ ਉੱਤੇ ਤੁਸੀਂ ਟੁਕੜੇ ਟੁਕੜੇ ਕਰ ਦਿੰਦੇ ਹੋ, ਕਿਸੇ ਵਿਅਕਤੀ ਨੂੰ ਲੈ ਕੇ ਟੁਕੜੇ ਕਰ ਟੁਕੜੇ ਟੁਕੜੇ ਕਰ ਦਿੰਦੇ ਹੋ। ਤੁਸੀਂ ਕਰੋਨਾ ਕਾਲ ਦੇ ਵਿੱਚ ਤੁਸੀਂ ਪਟਿਆਲਾ ਦੇ ਅੰਦਰ ਇੱਕ ਇੱਕ ਪੁਲਿਸ ਵਾਲੇ ਦਾ ਹੱਥ ਕੱਟ ਦਿੰਦੇ ਹੋ। ਸਾਨੂੰ ਲਾਇਸੈਂਸ ਮਿਲਿਆ ਅਸੀਂ ਕਿਸੇ ਨੂੰ ਮਾਰ ਦਈਏ, ਅਸੀਂ ਖਾਲਿਸਤਾਨ ਦੇ ਨਾਅਰੇ ਲਾ ਦਈਏ, ਅਸੀਂ ਗੰਦੀਆਂ ਗਾਲਾਂ ਦਾ ਪ੍ਰਯੋਗ ਕਰੀਏ? ਉਹ ਸਿੱਖ ਕੌਮ ਨੂੰ ਬਦਨਾਮ ਕਰ ਰਹੇ ਹੋ ਤੁਸੀਂ, ਪਾਕਿਸਤਾਨ ਦੇ ਏਜੰਟਓ। ਔਰ ਜਿਹੜੀ ਚੁੱਪੀ ਹੈ, ਜਿਹੜੇ ਲੋਕ ਚੁੱਪ ਰਹਿੰਦੇ ਨੇ, ਉਹ ਜਿਹੜੀ ਚੁੱਪੀ ਹੈ, ਉਹ ਚੁੱਪੀ ਵੀ ਖਤਰਨਾਕ ਹੈ। ਉਹ ਚੁੱਪੀ ਇਹਨਾਂ ਨੂੰ ਸਮਰਥਨ ਕਰਦੀ ਹੈ। ਔਰ ਆਉਣ ਵਾਲੇ ਟਾਈਮ ਦੇ ਉੱਤੇ ਸਾਡੇ ਗੁਰੂ ਸਾਹਿਬਾਨਾਂ ਤੋਂ ਲੋਕ ਨਾ ਦੂਰ ਹੋਏ, ਨਾ ਕਦੀ ਹੋਣਗੇ। ਛੱਤੀ ਹਜ਼ਾਰ ਲੋਕਾਂ ਦਾ ਕਤਲੇਆਮ ਤੁਸੀਂ ਕੀਤਾ, ਉੱਨੀ ਹਜ਼ਾਰ ਹਿੰਦੂ ਭਰਾਵਾਂ ਨੂੰ ਮਾਰਿਆ, ਸਾਤੋਂ ਦੁਨੀਆ ਦੂਰ ਨਹੀਂ ਹੋਈ। ਅੱਜ ਵੀ ਹਰਮੰਦਰ ਸਾਹਿਬ ਦੇ ਵਿੱਚ ਪੱਗਾਂ ਘੱਟ ਤੇ ਪਟਕੇ ਜ਼ਿਆਦਾ ਲੋਕੀ ਮੱਥਾ ਟੇਕਣ ਆਉਂਦੇ ਨੇ, ਲੋਕੀ ਸਾਡੇ ਤੋਂ ਦੂਰ ਜਾ ਰਹੇ ਨੇ। ਅਸੀਂ ਸ਼ਰੀਫ ਸਿੱਖ ਜਿਨ੍ਹਾਂ ਦਾ ਇਹਨਾਂ ਕੰਮਾਂ ਨਾਲ ਤਲਕ ਨਹੀਂ, ਤੁਸੀਂ ਉਹਨਾਂ ਦੇ ਬੱਚਿਆਂ ਦੇ ਫਿਊਚਰ ਖਰਾਬ ਕਰਨਾ ਚਾਹੁੰਦੇ ਹੋ। ਉਹਨਾਂ ਦੇ ਨਾਲ ਤੁਸੀਂ ਧੋਖਾ ਸਿੱਖ ਕੌਮ ਨਾਲ ਕਰ ਰਹੇ ਹੋ। ਸਿੱਖ ਕੌਮ ਬਾਹਰ ਆਏ, ਸੜਕਾਂ ਤੇ ਆਏ, ਜਿਹੜੇ ਸਿੱਖ ਕੌਮ ਨੂੰ ਇਹ ਲੋਕ ਬਦਨਾਮ ਕਰ ਰਹੇ ਨੇ, ਅਕਾਲ ਤਖਤ ਦੇ ਜਥੇਦਾਰ ਸਾਹਿਬ ਆ ਕੇ ਵਿਰੋਧ ਕਰਨ ਇਸ ਚੀਜ਼ ਦਾ, ਜਿਨ੍ਹਾਂ ਨੇ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਹਮਲਾ ਕੀਤਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਕਾਲ ਤਖਤ ਦੇ ਜਥੇਦਾਰ ਸਾਹਿਬ ਪੰਨੂ ਨੂੰ ਸਿੱਖ ਕੌਮ ਦੇ ਵਿੱਚੋਂ ਕੱਢਣ, ਐਲਾਨ ਕਰਨ। ਇਹ ਵਿਅਕਤੀ ਰੋਜ਼ ਸਿੱਖ ਕੌਮ ਨੂੰ ਕਟਹਿਰੇ 'ਚ ਖੜਾ ਕਰਦਾ, ਸਿੱਖ ਕੌਮ ਦਾ ਰੋਜ਼ ਅਪਮਾਨ ਕਰਦਾ, ਇਹਨੂੰ ਸਿੱਖ ਕੌਮ ਤੋਂ ਕੱਢਿਆ ਜਾਂਦਾ। ਸਾਡਾ ਇਹਨਾਂ ਨਾਲ ਕੋਈ ਸਿੱਖ ਕੌਮ ਨਾਲ ਤਲਕ ਨਹੀਂ। ਕੁਛ ਕਰਨ ਤਾਂ ਸਹੀ। ਇਦਾਂ ਚੱਲਦਾ ਚੱਲਦਾ ਰਿਹਾ ਤੇ ਇੱਕ ਦਿਨ ਤਾਂ ਪੂਰੇ ਹਿੰਦੁਸਤਾਨ 'ਚ ਅੱਗ ਲਾ ਦੇਣਗੇ ਇਹ ਲੋਕ।
क्या ये
ਰਹੇ ਉਹਦੇ ਖਿਲਾਫ ਬੋਲਦਾ ਕਿਉਂ ਨਹੀਂ ਕੋਈ? ਮੈਂ ਪੁੱਛਣਾ ਚਾਹੁੰਦਾ, ਤੁਸੀਂ ਤਾਂ ਸਵਾਲ ਬੜੀ ਪੁੱਛ ਜਲਦੀ ਪੁੱਛ ਲਿਆ ਜੀ, ਸਾਜ਼ਿਸ਼ ਹੈ। ਹੁਣ ਜਿਹੜੀ ਬਾਬਾ ਸਾਹਿਬ ਅੰਬੇਦਕਰ ਦੀ ਦੂਸਰੀ ਵਾਰ ਮੂਰਤੀ ਤੇ ਹਮਲਾ ਹੋਇਆ, ਇਹ ਸਾਜ਼ਿਸ਼ ਕਿਹਨੇ ਕੀਤੀ? ਸਿਰ ਤੇਰਾ ਖਾਲਿਸਤਾਨ ਦੇ ਨਾਰੇ ਕਿਹਨੇ ਲਿਖੇ? ਇਹ ਜਿਹੜੇ ਅੰਮ੍ਰਿਤਸਰ ਦੇ ਵਿੱਚ ਜਾ ਕੇ ਖਾਲਿਸਤਾਨ ਦੇ ਰੋਜ਼ ਨਾਰੇ ਲਾ ਕੇ ਸੜਕਾਂ ਤੇ ਨਿਕਲਦੇ, ਉਹਨਾਂ ਦੀ ਉਹਨਾਂ ਦੀ ਬੋਲਤੀ ਬੰਦ ਹੈ? ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਚੁੱਪ ਹੈ? ਅਕਾਲ ਤਖਤ ਸਾਹਿਬ ਦੀ ਚੁੱਪੀ ਕਿਉਂ ਹੈ? ਸਿੱਖ ਆਰਗੇਨਾਈਜੇਸ਼ਨ ਆਰਗੇਨਾਈਜੇਸ਼ਨਾਂ ਦੀ ਚੁੱਪੀ ਕਿਉਂ ਹੈ? ਵਾਹ ਬਈ ਵਾਹ! ਸਾਨੂੰ ਮੈਂ ਤਾਂ ਕਹਿੰਦਾ ਸਾਨੂੰ ਲਾਇਸੈਂਸ ਮਿਲਿਆ ਅਸੀਂ ਕਿਸੇ ਦੀ ਬੇਇੱਜ਼ਤੀ ਕਰ ਦਈਏ, ਗੰਦੀਆਂ ਗਾਲਾਂ ਕੱਢ ਦਈਏ? ਜਿਹੜਾ ਇਹਨਾਂ ਦੀਆਂ ਸਾਜ਼ਿਸ਼ਾਂ ਨੂੰ ਖੋਲੇ, ਉਹਨਾਂ ਨੂੰ ਗੰਦੀਆਂ ਗਾਲਾਂ, ਉਹਨਾਂ ਨੂੰ ਧਮਕੀਆਂ ਦਾ ਸਾਨੂੰ ਲਾਇਸੈਂਸ ਮਿਲਿਆ? ਇਹ ਉਦੋਂ ਤੱਕ ਚੱਲਦਾ ਰਹੇਗਾ ਜਿੰਨੀ ਦੇਰ ਤੱਕ ਇਹ ਬੋਲਣਗੇ। ਇਹਨਾਂ ਦੀ ਚੁੱਪੀ ਜਿਹੜੀ ਹੈ, ਇਹ ਚੁੱਪੀ ਦੇਸ਼ ਦਾ, ਸਿੱਖ ਕੌਮ ਦਾ, ਸਾਡੇ ਗੁਰੂ ਸਾਹਿਬਾਨਾਂ ਦਾ ਅਪਮਾਨ ਕਰ ਰਹੀ ਹੈ।
वही आज वक्फ बोर्ड पर लगातार चर्चा संसद के अंदर की जा रही है, किस तरीके से आप देख रहे हैं?
ਦੇਖੋ ਜੀ, ਜੋ ਕਾਨੂੰਨ ਸਰਕਾਰੋਂ ਕੇ ਪਿੱਛੇ ਬਣੇ, ਜੋ ਹੁਣ ਬਣ ਰਹੇ ਨੇ, ਇਹ ਕਾਨੂੰਨ ਸਹੀ ਨੇ। ਕੋਈ ਨਾ ਕੋਈ ਸੋਚ ਕੇ ਹੀ ਉਹਨਾਂ ਨੇ ਫੈਸਲਾ ਕੀਤਾ ਹੋਏਗਾ ਨਾ। ਜੋ ਬਣ ਰਿਹਾ ਕਾਨੂੰਨ, ਉਹ ਸਹੀ ਬਣ ਰਿਹਾ। ਤਿੰਨ ਸੌ ਸੱਤਰ ਧਾਰਾ ਸਹੀ ਕਾਨੂੰਨ ਸੀ, ਰਾਮ ਜਨਮ ਭੂਮੀ ਦਾ ਨਿਰਮਾਣ ਸਹੀ ਕਾਨੂੰਨ ਸੀ, ਤੀਨ ਤਲਾਕ ਦਾ ਮਾਮਲਾ ਸੀ, ਸਹੀ ਕਾਨੂੰਨ ਸੀ। ਤੋ ਜੋ ਵੀ ਸਰਕਾਰ ਕਾਨੂੰਨ ਬਣਾਉਂਦੀ ਹੈ, ਉਹ ਦੇਸ਼ ਦੇ ਹਿੱਤ ਵਿੱਚ ਬਣਾਉਂਦੀ ਹੈ। ਉਹ ਇਹ ਨਹੀਂ ਬਣਾਉਂਦੀ ਅਬ ਅੱਗ ਲੱਗੇ। ਮੋਨੋਪੋਲੀ ਕਿਸੇ ਦੀ ਹਿੰਦੁਸਤਾਨ 'ਚ ਨਹੀਂ ਹੋਏਗੀ, ਇਹ ਤਾਂ ਕਲੀਅਰ ਹੈ। ਕਿਸੇ ਦੀ ਮੋਨੋਪੋਲੀ ਨਹੀਂ ਹੋਏਗੀ। ਜੋ ਹੋਏਗਾ ਆਮ ਸਮਾਜ ਦੇ ਲੋਕਾਂ ਲਈ ਹੋਏਗਾ, ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਈਸਾਈ ਹੋਵੇ।
लेकिन विपक्ष इसका विरोध कर रहा है।
ਉਹ ਛੱਡੋ ਜੀ, ਵਿਪਕਸ਼ ਨੇ ਕੀ ਵਿਰੋਧ ਕਰਨਾ, ਉਹ ਤਾਂ ਕਰਦੇ ਰਹਿਣਾ। ਉਹ ਤਾਂ ਜਦੋਂ ਪੁਲਵਾਮਾ ਤੇ ਹਮਲਾ ਹੋਇਆ ਸੀ ਔਰ ਜਦੋਂ ਉੱਥੇ ਜਾ ਕੇ ਆਪਰੇਸ਼ਨ ਕੀਤਾ ਸੀ ਇਹਨਾਂ ਨੇ, ਉਹਦਾ ਬਦਲਾ ਲਿਆ ਸੀ ਬਾਲਾਕੋਟ ਦੇ ਵਿੱਚ, ਉੱਥੇ ਜਾ ਕੇ ਉਹਨਾਂ ਨੇ ਪੰਜ ਸੌ ਆਤੰਕਵਾਦੀਆਂ ਨੂੰ ਮਾਰ ਕੇ ਉਹਨਾਂ ਦੇ ਕੈਂਪ ਤਬਾਹ ਕਰਤੇ ਸੀ, ਉਦੋਂ ਵੀ ਵਿਰੋਧ ਕੀਤਾ ਸੀ। ਇਹਨਾਂ ਦਾ ਕੰਮ ਹੀ ਵਿਰੋਧ ਕਰਨਾ। ਅਸੀਂ ਸਰਕਾਰ 'ਚ ਨਹੀਂ ਆ, ਪਾਰਟੀ 'ਚ ਨਹੀਂ ਆ, ਇਹਨਾਂ ਦਾ ਕੰਮ ਹੀ ਵਿਰੋਧ ਕਰਨਾ। ਤਿੰਨ ਸੌ ਸੱਤਰ ਧਾਰਾ ਦਾ ਇਹਨਾਂ ਨੇ ਵਿਰੋਧ ਕੀਤਾ। ਹੁਣ ਦੱਸੋ ਕਿਤੇ ਚੱਲਦੀ ਹੈ ਕਸ਼ਮੀਰ 'ਚ ਗੋਲੀ ਚੱਲਦੀ ਹੈ? ਚੱਲਦੀ ਹੈ ਕਿਤੇ ਗੋਲੀ? ਰੋਜ਼ ਜਵਾਨਾਂ ਦੇ ਫਾਇਰਿੰਗ, ਰੋਜ਼ ਪੱਥਰ, ਰੋਜ਼ ਸ਼ਹਾਦਤਾਂ, ਰੋਜ਼ ਕੁਰਬਾਨੀਆਂ। ਕਦੀ ਪਾਰਲੀਮੈਂਟ ਤੇ ਹਮਲਾ, ਕਦੀ ਛੱਬੀ ਗਿਆਰਾਂ ਹਮਲਾ, ਕਦੀ ਨਕਸਲਾਈਟ ਸਾਡੇ ਜਵਾਨਾਂ ਨੂੰ ਰੋਜ਼ ਪੰਜਾਹ ਪੰਜਾਹ ਜਵਾਨਾਂ ਨੂੰ ਸ਼ਹੀਦ ਕਰ ਦਿੰਦੇ। ਹੁੰਦਾ ਕਾਨੂੰਨ ਹੈ, ਦੇਸ਼ ਹੈ, ਪਾਰਟੀਆਂ ਬਾਅਦ ਚ, ਪਹਿਲਾਂ ਪ੍ਰਥਮ ਰਾਸ਼ਟਰ। ਤੇਰਾ ਵੈਭਵ ਅਮਰ ਰਹੇ ਮਾ ਹਮ ਦਿਨ ਚਾਰ ਰਹੇ ਨਾ ਰਹੇ। ਸਟੇਟ।